ਅੱਜ ਆਪਾਂ ਇੱਕ ਅਜਿਹੇ ਇਤਿਹਾਸਿਕ ਅਸਥਾਨ ਦੀ ਗੱਲ ਕਰਾਂਗੇ ਜਿਸ ਦੀ ਮਤਲਬ ਹਰ ਇੱਟ ਵਿੱਚ ਕਹਾਣੀਆਂ ਵਸਦੀਆਂ ਨੇ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ।
ਹਾਂਜੀ।
ਤੇ ਆਮ ਤੌਰ ਤੇ ਅਸੀਂ ਸਿਰਫ ਇਹ ਸੁਣਦੇ ਹਾਂ ਕਿ ਨੌਵੇਂ ਪਾਤਸ਼ਾਹ ਇੱਥੇ ਆਏ ਸਨ।
ਬਿਲਕੁਲ।
ਪਰ ਅੱਜ ਆਪਾਂ ਇਸ ਤੋਂ ਥੋੜਾ ਡੂੰਘਾ ਜਾਵਾਂਗੇ। ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਦੀਆਂ ਫੇਰੀਆਂ ਨੇ ਇਸ ਜਗ੍ਹਾ ਨੂੰ ਇੱਕ ਧਾਰਮਿਕ ਕੇਂਦਰ ਕਿਵੇਂ ਬਣਾਇਆ।
ਤੇ ਇੱਥੇ ਵਾਪਰੀਆਂ ਘਟਨਾਵਾਂ ਸਾਨੂੰ ਕੀ ਸਿਖਾਉਂਦੀਆਂ ਨੇ?
ਹਾਂ, ਤਾਂ ਚਲੋ ਸ਼ੁਰੂ ਕਰਦੇ ਹਾਂ। ਅਪ੍ਰੈਲ ਸੋਲਾਂ ਸੌ ਪੈਂਹਠ ਵਿੱਚ।
ਹਾਂਜੀ, ਸੰਮਤ ਸਤਾਰਾਂ ਸੌ ਬਾਈ ਵਿੱਚ।
ਹਾਂ, ਆਪਣੇ ਪਰਿਵਾਰ ਤੇ ਸੰਗਤਾਂ ਸਮੇਤ ਇੱਥੇ ਪਹੁੰਚੇ ਸਨ। ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਵੀ ਨਾਲ ਸਨ।
ਅਤੇ ਦੇਖੋ, ਇੱਥੇ ਪਹੁੰਚਦੇ ਹੀ ਇੱਕ ਗੱਲ ਸਾਫ਼ ਹੋ ਜਾਂਦੀ ਹੈ ਕਿ ਇਹ ਕੋਈ ਇਤਫਾਕੀਆ ਠਹਿਰਾਓ ਨਹੀਂ ਸੀ।
ਅੱਛਾ। ਹੂੰ।
ਗੁਰੂ ਸਾਹਿਬ ਨੇ ਇਸ ਜਗ੍ਹਾ ਨੂੰ ਮਤਲਬ ਧਰਮ ਪ੍ਰਚਾਰ ਦਾ ਮੁੱਖ ਕੇਂਦਰ ਬਣਾਉਣ ਦੇ ਇਰਾਦੇ ਨਾਲ ਚੁਣਿਆ ਸੀ।
ਓਹੋ।
ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਸ਼੍ਰੀ ਗੁਰੂ ਦੇਵ ਤਬੇ ਚਲ ਆਏ, ਗ੍ਰਾਮ ਨਾਮ ਧਮਧਾਨ ਬਤਾਏ, ਤਹਾਂ ਜਾਏ ਡੇਰਾ ਨਿਜ ਖਾਲੇ।
ਪਰ ਸਵਾਲ ਇਹ ਹੈ ਕਿ ਧਮਤਾਨ ਹੀ ਕਿਉਂ?
ਹਾਂ।
ਇਸ ਨੂੰ ਰਣਨੀਤਿਕ ਕਿਉਂ ਮੰਨਿਆ ਗਿਆ? ਮਤਲਬ ਰਣਨੀਤਿਕ ਦਾ ਕੀ ਮਤਲਬ ਹੈ ਇੱਥੇ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਇਸ ਦਾ ਜਵਾਬ ਸਿਰਫ ਭੂਗੋਲਿਕ ਨਹੀਂ, ਸਗੋਂ ਅ, ਰਾਜਨੀਤਿਕ ਵੀ ਹੈ।
ਅੱਛਾ, ਉਹ ਕਿਵੇਂ?
ਧਮਤਾਨ ਦਾ ਇਲਾਕਾ ਸਿੱਧਾ ਦਿੱਲੀ ਦਰਬਾਰ ਯਾਨੀ ਮੁਗਲ ਸੱਤਾ ਦੇ ਬਿਲਕੁਲ ਨੇੜੇ ਸੀ।
ਹਾਂਜੀ।
ਪਰ ਨਾਲ ਹੀ ਇੱਥੋਂ ਦੇ ਸਥਾਨਕ ਚੌਧਰੀਆਂ ਦਾ ਵੀ ਆਪਣੇ ਇਲਾਕੇ ਵਿੱਚ ਕਾਫੀ ਦਬਦਬਾ ਸੀ।
ਠੀਕ ਹੈ।
ਇਸ ਲਈ ਇੱਥੇ ਇੱਕ ਮਜ਼ਬੂਤ ਕੇਂਦਰ ਸਥਾਪਿਤ ਕਰਨਾ ਇੱਕ ਤਰ੍ਹਾਂ ਨਾਲ ਸਿੱਧੇ ਤੌਰ ਤੇ ਮੁਗਲ ਸੱਤਾ ਦੇ ਗੜ੍ਹ ਦੇ ਕੋਲ ਗੁਰਮਤ ਦਾ ਪ੍ਰਭਾਵ ਵਧਾਉਣ ਦੇ ਬਰਾਬਰ ਸੀ।
ਵਾਹ, ਇਸ ਨਜ਼ਰੀਏ ਨਾਲ ਤਾਂ ਸਾਰੀ ਤਸਵੀਰ ਹੀ ਬਦਲ ਜਾਂਦੀ ਹੈ। ਇਹ ਤਾਂ ਬਹੁਤ ਦਲੇਰਾਨਾ ਕਦਮ ਸੀ। ਤਾਂ ਜਦੋਂ ਗੁਰੂ ਜੀ ਉੱਥੇ ਪਹੁੰਚੇ, ਇੱਕ ਤਲਾਬ ਦੇ ਕਿਨਾਰੇ ਬੈਠੇ, ਤਾਂ ਉੱਥੋਂ ਦਾ ਇੱਕ ਸਥਾਨਕ ਜ਼ਿਮੀਂਦਾਰ ਚੌਧਰੀ ਦੱਗੋ ਦੁੱਧ ਲੈ ਕੇ ਸੇਵਾ ਵਿੱਚ ਹਾਜ਼ਰ ਹੋਇਆ।
ਹਾਂਜੀ।
ਗੁਰੂ ਜੀ ਨੇ ਉਸ ਨੂੰ ਆਸ਼ੀਸ਼ ਦਿੱਤੀ, ਭਾਈ ਦੱਗੋ, ਦੁੱਧ ਲੈ ਕੇ ਮਿਲਿਆ ਹੈ, ਇੱਥੇ ਦੁੱਧ ਸਦੀਵ ਰਹੂਗਾ।
ਹੂੰ।
ਇਸ ਤੋਂ ਬਾਅਦ ਦੱਗੋ ਨੇ ਗੁਰੂ ਜੀ ਅਤੇ ਸਾਰੀ ਸੰਗਤ ਦੇ ਰਹਿਣ ਦਾ ਪ੍ਰਬੰਧ ਆਪਣੀ ਹਵੇਲੀ ਵਿੱਚ ਕੀਤਾ।
ਹਾਂ, ਇਹ ਘਟਨਾ ਸਥਾਨਕ ਲੋਕਾਂ ਤੇ ਗੁਰੂ ਸਾਹਿਬ ਵਿਚਾਲੇ ਬਣ ਰਹੇ ਰਿਸ਼ਤੇ ਦੀ ਮਤਲਬ ਪਹਿਲੀ ਝਲਕ ਸੀ।
ਸਹੀ ਗੱਲ ਹੈ।
ਪਰ ਇਹ ਰਿਸ਼ਤਾ ਸਿਰਫ ਲੈਣ ਦੇਣ ਦਾ ਨਹੀਂ ਸੀ, ਇਸ ਵਿੱਚ ਇੱਕ ਜ਼ਿੰਮੇਵਾਰੀ ਵੀ ਸ਼ਾਮਿਲ ਸੀ।
ਅੱਛਾ।
ਜਦੋਂ ਗੁਰੂ ਸਾਹਿਬ ਉੱਥੋਂ ਜਾਣ ਲੱਗੇ ਤਾਂ ਉਹਨਾਂ ਨੇ ਦੱਗੋ ਨੂੰ ਕੁਝ ਮੋਹਰਾਂ ਦਿੱਤੀਆਂ ਤੇ ਹੁਕਮ ਕੀਤਾ ਕਿ ਉਸ ਥਾਂ ਤੇ ਇੱਕ ਖੂਹ, ਧਰਮਸ਼ਾਲਾ ਤੇ ਬਾਗ ਲਗਵਾਇਆ ਜਾਵੇ।
ਓਹੋ।
ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਇਸ ਦਾ ਜ਼ਿਕਰ ਹੈ, ਹੁਕਮ ਕਰਿਓ ਬਟ ਕੂਪ ਖਨਾਵੋ, ਤਨ ਗਨ ਲਾਏ ਨੀਕ ਬਨਿਵਾਵੋ, ਇਸ ਥਲ ਧਰਮਸ਼ਾਲਾ ਚਿਨਵਾਵੋ।
ਮਤਲਬ ਇਹ ਜਗ੍ਹਾ ਸੰਗਤ ਤੇ ਰਾਹਗੀਰਾਂ ਲਈ ਇੱਕ ਸਹੂਲਤ ਦਾ ਕੇਂਦਰ ਬਣੇ।
ਬਿਲਕੁਲ।
ਪਰ ਇੱਥੇ ਕਹਾਣੀ ਇੱਕ ਅਜਿਹਾ ਮੋੜ ਲੈਂਦੀ ਹੈ ਜਿਸ ਦੀ ਉਮੀਦ ਨਹੀਂ ਸੀ।
ਹੂੰ।
ਮਾਲਵਾ ਦੇਸ਼ ਰਤਨ ਦੀ ਸਾਖੀ ਪੋਥੀ ਦੱਸਦੀ ਹੈ ਕਿ ਦੱਗੋ ਦੇ ਮਨ ਵਿੱਚ ਲਾਲਚ ਆ ਗਿਆ।
ਅੱਛਾ, ਲਾਲਚ।
ਤੇ ਕਿਉਂ ਲਗਵਾਇਆ ਜਾਵੇ, ਕਿਉਂ ਨਾ ਆਪਣੀ ਨਿੱਜੀ ਜ਼ਮੀਨ ਤੇ ਲਗਵਾ ਲਿਆ ਜਾਵੇ?
ਤਾਂ ਜੋ ਫਾਇਦਾ ਵੀ ਆਪਣਾ ਹੋਵੇ।
ਬਿਲਕੁਲ, ਪਰ ਨਤੀਜਾ ਬਿਲਕੁਲ ਉਲਟ ਨਿਕਲਿਆ। ਪਹਿਲੀ ਵਾਰ ਖੂਹ ਢਹਿ ਗਿਆ।
ਓਹੋ।
ਤੇ ਜਦੋਂ ਦੁਬਾਰਾ ਬਣਾਇਆ ਤਾਂ ਉਹ ਟੇਢਾ ਹੋ ਗਿਆ।
ਅੱਛਾ।
ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਸ ਨੂੰ ਸਿਰਫ ਇੱਕ ਇਤਫਾਕ ਮੰਨਿਆ ਜਾਵੇ ਜਾਂ ਕੀ ਸਰੋਤ ਇਸ ਨੂੰ ਸਿੱਧਾ ਗੁਰੂ ਦੇ ਹੁਕਮ ਦੀ ਉਲੰਘਣਾ ਨਾਲ ਜੋੜਦੇ ਹਨ?
ਤੁਸੀਂ ਬਹੁਤ ਅਹਿਮ ਨੁਕਤੇ ਨੂੰ ਛੋਹਿਆ ਹੈ। ਸਾਖੀ ਪੋਥੀਆਂ ਅਤੇ ਸਥਾਨਕ ਰਵਾਇਤਾਂ, ਉਹ ਤਾਂ ਇਸ ਨੂੰ ਸਿੱਧਾ ਹੁਕਮ ਅਦੂਲੀ ਦਾ ਨਤੀਜਾ ਹੀ ਦੱਸਦੀਆਂ ਨੇ।
ਹਾਂ।
ਇੱਕ ਸਥਾਨਕ ਕਹਾਵਤ ਵੀ ਇਸ ਨਾਲ ਜੁੜੀ ਹੋਈ ਹੈ ਕਿ ਗੁਰੂ ਜੀ ਨੇ ਦੱਗੋ ਨੂੰ ਸਰਾਪ ਦਿੱਤਾ, ਦੱਗੋ ਤੇਰੇ ਘਰ ਲਿਟਣਗੇ ਗਧੇ, ਜਿੱਥੇ ਕੂਆ ਨਾ ਚੱਕ, ਇੱਥੇ ਉੱਗਣਗੇ ਅੱਕ।
ਪਰ ਇਸ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ, ਇੱਥੇ ਸਾਨੂੰ ਬਹੁਤ ਸਾਵਧਾਨੀ ਨਾਲ ਸੋਚਣ ਦੀ ਲੋੜ ਹੈ।
ਹਾਂਜੀ।
ਸਾਡੇ ਸਰੋਤ ਖੁਦ ਇਹ ਸਪਸ਼ਟ ਕਰਦੇ ਹਨ ਕਿ ਕਿਸੇ ਵੀ ਪ੍ਰਮਾਣਿਕ ਇਤਿਹਾਸਿਕ ਗ੍ਰੰਥ ਵਿੱਚ ਇਸ ਸਰਾਪ ਦੀ ਕੋਈ ਪੁਸ਼ਟੀ ਨਹੀਂ ਮਿਲਦੀ।
ਅੱਛਾ।
ਅਤੇ ਇਸ ਤੋਂ ਵੀ ਵੱਡੀ ਗੱਲ, ਗੁਰਮਤ ਦੇ ਸਿਧਾਂਤਾਂ ਵਿੱਚ ਵਰ ਜਾਂ ਸਰਾਪ ਵਰਗੀਆਂ ਚੀਜ਼ਾਂ ਲਈ ਕੋਈ ਥਾਂ ਨਹੀਂ ਹੈ।
ਸਹੀ ਗੱਲ ਹੈ।
ਗੁਰਮਤ ਤਾਂ ਕਰਨੀ ਤੇ ਨਤੀਜੇ ਦੇ ਸਿਧਾਂਤ ਤੇ ਜ਼ੋਰ ਦਿੰਦੀ ਹੈ। ਇਸ ਲਈ ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਕਿਵੇਂ ਸਮੇਂ ਦੇ ਨਾਲ ਲੋਕ ਕਥਾਵਾਂ ਇਤਿਹਾਸਿਕ ਘਟਨਾਵਾਂ ਨਾਲ ਜੁੜ ਜਾਂਦੀਆਂ ਨੇ।
ਹਾਂ, ਤੇ ਇੱਕ ਨਵਾਂ ਰੂਪ ਲੈ ਲੈਂਦੀਆਂ ਨੇ ਜੋ ਸ਼ਾਇਦ ਮੂਲ ਸਿਧਾਂਤ ਤੋਂ ਵੱਖਰਾ ਹੋਵੇ।
ਬਿਲਕੁਲ।
ਇਹ ਬਹੁਤ ਦਿਲਚਸਪ ਵਿਸ਼ਲੇਸ਼ਣ ਹੈ। ਤਾਂ ਇੱਕ ਪਾਸੇ ਚੌਧਰੀ ਦੱਗੋ ਦੀ ਕਹਾਣੀ ਹੈ ਜਿਸ ਨੇ ਗੁਰੂ ਦੇ ਬਚਨਾਂ ਨੂੰ ਨਿੱਜੀ ਸਵਾਰਥ ਲਈ ਵਰਤਣਾ ਚਾਹਿਆ।
ਹੂੰ।
ਪਰ ਇਸੇ ਧਮਤਾਨ ਦੀ ਧਰਤੀ ਤੇ ਉਸੇ ਫੇਰੀ ਦੌਰਾਨ ਇੱਕ ਹੋਰ ਸ਼ਖਸੀਅਤ ਸਾਹਮਣੇ ਆਉਂਦੀ ਹੈ ਜੋ ਬਿਲਕੁਲ ਇਸ ਦੇ ਉਲਟ ਸੀ।
ਭਾਈ ਰਾਮਦੇਵ।
ਹਾਂ, ਭਾਈ ਰਾਮਦੇਵ, ਜਿਨ੍ਹਾਂ ਨੂੰ ਦੁਨੀਆ ਅੱਜ ਭਾਈ ਮੀਹਾਂ ਜੀ ਦੇ ਨਾਂ ਨਾਲ ਜਾਣਦੀ ਹੈ।
ਹਾਂਜੀ।
ਉਹ ਸੰਗਤ ਨੂੰ ਪਾਣੀ ਪਿਲਾਉਣ ਅਤੇ ਲੰਗਰ ਵਿੱਚ ਪਾਣੀ ਪਹੁੰਚਾਉਣ ਦੀ ਸੇਵਾ ਕਰਦੇ ਸਨ।
ਹੂੰ।
ਕਹਿੰਦੇ ਨੇ ਕਿ ਉਹ ਇੰਨੀ ਸ਼ਰਧਾ ਨਾਲ ਧੂੜ ਮਿੱਟੀ ਤੇ ਪਾਣੀ ਦਾ ਛਿੜਕਾਅ ਕਰਦੇ ਸਨ ਕਿ ਲੱਗਦਾ ਸੀ ਜਿਵੇਂ ਮੀਂਹ ਪੈ ਗਿਆ ਹੋਵੇ।
ਅਤੇ ਇੱਥੇ ਹੀ ਦੇਖੋ, ਸੇਵਾ ਦਾ ਅਸਲ ਸਿਧਾਂਤ ਉੱਭਰ ਕੇ ਸਾਹਮਣੇ ਆਉਂਦਾ ਹੈ।
ਹਾਂਜੀ।
ਜਿੱਥੇ ਦੱਗੋ ਨੇ ਸਵਾਰਥ ਵੇਖਿਆ, ਉੱਥੇ ਭਾਈ ਰਾਮਦੇਵ ਨੇ ਨਿਸ਼ਕਾਮ ਸੇਵਾ ਕੀਤੀ। ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਇਸ ਸੇਵਾ ਤੋਂ ਇੰਨੇ ਪ੍ਰਭਾਵਿਤ ਹੋਏ ਹਾਂ ਕਿ ਉਹਨਾਂ ਨੇ ਭਾਈ ਰਾਮਦੇਵ ਨੂੰ ਮੀਆਂ ਸ਼ਾਹੀ ਦੀ ਬਖਸ਼ਿਸ਼ ਕੀਤੀ ਅਤੇ ਇੱਕ ਥਾਪੜਾ ਦਿੱਤਾ।
ਬਹੁਤ ਜ਼ਿਆਦਾ। ਵਾਹ!
ਇਸ ਤੋਂ ਬਾਅਦ ਗੁਰੂ ਸਾਹਿਬ ਨੇ ਉਹਨਾਂ ਨੂੰ ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ ਅਤੇ ਇੱਕ ਦੱਖਣੀ ਬੈਲ ਦੇ ਕੇ ਧਰਮ ਪ੍ਰਚਾਰ ਲਈ ਤੋਰਿਆ।
ਇੱਕ ਮਿੰਟ ਇੱਥੇ ਰੁਕਦੇ ਹਾਂ। ਨਗਾਰਾ ਤੇ ਨਿਸ਼ਾਨ ਸਾਹਿਬ, ਇਹ ਤਾਂ ਆਮ ਤੋਹਫੇ ਨਹੀਂ ਲੱਗਦੇ।
ਨਹੀਂ।
ਇਹਨਾਂ ਦਾ ਕੀ ਮਹੱਤਵ ਸੀ ਉਸ ਸਮੇਂ?
ਬਿਲਕੁਲ ਸਹੀ ਪਛਾਣਿਆ। ਇਹ ਸਿਰਫ ਤੋਹਫੇ ਨਹੀਂ ਸਨ, ਇਹ ਅਧਿਕਾਰ ਅਤੇ ਸਨਮਾਨ ਦੇ ਚਿੰਨ੍ਹ ਸਨ।
ਅੱਛਾ।
ਉਸ ਜ਼ਮਾਨੇ ਵਿੱਚ ਨਗਾਰਾ ਯਾਨੀ ਜੰਗੀ ਢੋਲ ਅਤੇ ਨਿਸ਼ਾਨ ਸਾਹਿਬ ਯਾਨੀ ਝੰਡਾ ਸਿਰਫ ਬਾਦਸ਼ਾਹਾਂ, ਰਾਜਿਆਂ ਜਾਂ ਫੌਜੀ ਜਰਨੈਲਾਂ ਕੋਲ ਹੁੰਦੇ ਸਨ।
ਸਹੀ ਹੈ।
ਇੱਕ ਆਮ ਸੇਵਾਦਾਰ ਨੂੰ ਇਹ ਚਿੰਨ੍ਹ ਬਖਸ਼ ਕੇ ਗੁਰੂ ਸਾਹਿਬ ਇੱਕ ਬਹੁਤ ਵੱਡਾ ਸੰਦੇਸ਼ ਦੇ ਰਹੇ ਸਨ।
ਕੀ ਸੰਦੇਸ਼?
ਉਹ ਧਰਮ ਦਾ ਪ੍ਰਚਾਰ ਕਰਨ ਵਾਲੇ ਸਿੱਖਾਂ ਨੂੰ ਇੱਕ ਆਤਮਿਕ ਅਤੇ ਸਮਾਜਿਕ ਤੌਰ ਤੇ ਉੱਚਾ ਦਰਜਾ ਦੇ ਰਹੇ ਸਨ।
ਜੋ ਸਿੱਧੇ ਤੌਰ ਤੇ ਉਸ ਸਮੇਂ ਦੀ ਸਥਾਪਿਤ ਸ਼ਾਹੀ ਸੱਤਾ ਨੂੰ ਇੱਕ ਤਰ੍ਹਾਂ ਦੀ ਵੰਗਾਰ ਸੀ।
ਇਹ ਤਾਂ ਕਮਾਲ ਦੀ ਗੱਲ ਹੈ। ਮਤਲਬ ਸੇਵਾ ਦਾ ਫਲ ਇੰਨਾ ਵੱਡਾ ਕਿ ਇੱਕ ਸੇਵਾਦਾਰ ਨੂੰ ਬਾਦਸ਼ਾਹਾਂ ਵਾਲੇ ਚਿੰਨ੍ਹ ਮਿਲ ਗਏ।
ਹਾਂਜੀ।
ਅਤੇ ਇਹ ਕਹਾਣੀ ਇੱਥੇ ਹੀ ਨਹੀਂ ਰੁਕੀ ਹੈ ਨਾ?
ਨਹੀਂ, ਬਿਲਕੁਲ ਨਹੀਂ। ਇਸ ਬਖਸ਼ਿਸ਼ ਦਾ ਸਫ਼ਰ ਅੱਗੇ ਵੀ ਜਾਰੀ ਰਿਹਾ, ਦਹਾਕਿਆਂ ਬਾਅਦ।
ਅੱਛਾ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਖੋਵਾਲ ਯਾਨੀ ਅਨੰਦਪੁਰ ਸਾਹਿਬ ਵਿਖੇ ਭਾਈ ਮੀਆਂ ਜੀ ਨੂੰ ਬੁਲਾਇਆ।
ਹਾਂਜੀ।
ਉਹਨਾਂ ਨੇ ਭਾਈ ਮੀਆਂ ਜੀ ਨੂੰ ਇੱਕ ਸ਼੍ਰੀ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਬੀੜ ਅਤੇ ਆਪਣੇ ਦਸਤਾਰੇ ਵਿੱਚੋਂ ਅੱਧਾ ਦਸਤਾਰਾ ਬਖਸ਼ਿਆ।
ਵਾਹ! ਆਪਣੇ ਦਸਤਾਰੇ ਵਿੱਚੋਂ ਅੱਧਾ ਦਸਤਾਰਾ, ਇਹ ਤਾਂ ਬਹੁਤ ਹੀ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ।
ਇਹ ਸਨਮਾਨ ਤਾਂ ਕਿਸੇ ਨੂੰ ਸ਼ਾਇਦ ਹੀ ਮਿਲਦਾ ਹੋਵੇਗਾ।
ਤੁਸੀਂ ਸਹੀ ਸਮਝੇ, ਇਹ ਸਭ ਤੋਂ ਵੱਡੇ ਸਨਮਾਨਾਂ ਵਿੱਚੋਂ ਇੱਕ ਸੀ।
ਇਹ ਸੱਚਮੁੱਚ ਸੇਵਾ ਦੀ ਤਾਕਤ ਨੂੰ ਦਰਸਾਉਂਦਾ ਹੈ।
ਬਿਲਕੁਲ। ਇਸ ਦੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਮੀਹਾਂ ਨਾਮ ਨਾਲ ਸਾਹਿਬ ਦਾ ਖਿਤਾਬ ਜੋੜ ਦਿੱਤਾ, ਜਿਸ ਤੋਂ ਬਾਅਦ ਉਹ ਮੀਹਾਂ ਸਾਹਿਬ ਅਖਵਾਉਣ ਲੱਗੇ।
ਮੀਹਾਂ ਸਾਹਿਬ।
ਹੁਣ ਵੇਖੋ, ਇੱਕੋ ਹੀ ਥਾਂ ਤੇ ਦੋ ਕਹਾਣੀਆਂ, ਇੱਕ ਪਾਸੇ ਦੱਗੋ ਜਿਸ ਦਾ ਬਣਾਇਆ ਖੂਹ ਵੀ ਜ਼ਿੰਦਾ ਨਾ ਰਿਹਾ, ਅਤੇ ਦੂਜੇ ਪਾਸੇ ਭਾਈ ਮੀਹਾਂ ਜੀ, ਜਿਨ੍ਹਾਂ ਦੀ ਨਿਸ਼ਕਾਮ ਸੇਵਾ ਨੇ ਉਹਨਾਂ ਨੂੰ ਸਾਹਿਬ ਬਣਾ ਦਿੱਤਾ ਅਤੇ ਦੋ ਪਾਤਸ਼ਾਹੀਆਂ ਦੀਆਂ ਖੁਸ਼ੀਆਂ ਦਾ ਪਾਤਰ ਬਣਾਇਆ।
ਹੂੰ। ਇੱਕ ਪਾਸੇ ਸੇਵਾ ਤੇ ਬਖਸ਼ਿਸ਼ ਦੀਆਂ ਇਹ ਕਹਾਣੀਆਂ ਹਨ, ਪਰ ਧਮਤਾਨ ਦਾ ਇਤਿਹਾਸ ਇੱਕ ਬਹੁਤ ਗੰਭੀਰ ਮੋੜ ਵੀ ਲੈਂਦਾ ਹੈ।
ਹਾਂ, ਬਹੁਤ ਗੰਭੀਰ।
ਗੁਰੂ ਜੀ ਉਸੇ ਸਾਲ ਦੁਸਹਿਰੇ ਤੋਂ ਬਾਅਦ ਦੁਬਾਰਾ ਧਮਤਾਨ ਆਏ।
ਹਾਂਜੀ, ਸੰਮਤ ਸਤਰਾਂ ਸੌ ਬਾਈ ਯਾਨੀ ਸਤੰਬਰ ਸੋਲਾਂ ਸੌ ਪੈਂਹਠ ਵਿੱਚ।
ਪਰ ਇਸ ਤੋਂ ਵੀ ਵੱਧ ਸਰੋਤ ਇਸ ਗੱਲ ਵੱਲ ਵੀ ਇਸ਼ਾਰਾ ਕਰਦੇ ਹਨ ਕਿ ਗੁਰੂ ਤੇਗ ਬਹਾਦਰ ਜੀ ਦੀ ਇੱਕ ਗ੍ਰਿਫਤਾਰੀ ਇਸੇ ਧਮਤਾਨ ਦੇ ਸਥਾਨ ਤੋਂ ਹੋਈ ਸੀ।
ਹੂੰ।
ਇਹ ਇੱਕ ਬਹੁਤ ਹੀ ਵੱਡੀ ਘਟਨਾ ਹੈ। ਇਸ ਦੇ ਪਿੱਛੇ ਕੀ ਕਾਰਨ ਸਨ? ਇੱਕ ਧਾਰਮਿਕ ਦੌਰਾ ਗ੍ਰਿਫਤਾਰੀ ਵਿੱਚ ਕਿਵੇਂ ਬਦਲ ਗਿਆ?
ਇਹ ਧਮਤਾਨ ਸਾਹਿਬ ਦੇ ਇਤਿਹਾਸ ਦਾ ਸਭ ਤੋਂ ਅਮ, ਗੰਭੀਰ ਅਤੇ ਮਹੱਤਵਪੂਰਨ ਪਹਿਲੂ ਹੈ।
ਹਾਂਜੀ।
ਇਸ ਨੂੰ ਸਮਝਣ ਲਈ ਸਾਨੂੰ ਉਸ ਸਮੇਂ ਦੇ ਰਾਜਨੀਤਿਕ ਮਾਹੌਲ ਨੂੰ ਵੇਖਣਾ ਪਵੇਗਾ। ਔਰੰਗਜ਼ੇਬ ਦਾ ਰਾਜ ਸੀ ਤੇ ਉਹ ਆਪਣੀ ਕੱਟੜ ਇਸਲਾਮੀ ਨੀਤੀਆਂ ਲਈ ਜਾਣਿਆ ਜਾਂਦਾ ਸੀ।
ਠੀਕ ਹੈ।
ਗੁਰੂ ਤੇਗ ਬਹਾਦਰ ਜੀ ਦੀਆਂ ਪ੍ਰਚਾਰ ਫੇਰੀਆਂ ਬਹੁਤ ਸਫਲ ਹੋ ਰਹੀਆਂ ਸਨ।
ਹਾਂ, ਲੋਕ ਜੁੜ ਰਹੇ ਸਨ।
ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਨਾਲ ਜੁੜ ਰਹੇ ਸਨ, ਲੰਗਰ ਚੱਲ ਰਹੇ ਸਨ ਅਤੇ ਗੁਰੂ ਸਾਹਿਬ ਲੋਕਾਂ ਨੂੰ ਨਿਡਰ ਹੋਣ ਦਾ ਸੰਦੇਸ਼ ਦੇ ਰਹੇ ਸਨ।
ਹੂੰ।
ਮੁਗਲ ਹਕੂਮਤ ਲਈ, ਖਾਸ ਕਰਕੇ ਦਿੱਲੀ ਦੇ ਇੰਨੇ ਨੇੜੇ, ਲੋਕਾਂ ਦਾ ਇਸ ਤਰ੍ਹਾਂ ਇੱਕ ਥਾਂ ਤੇ ਇਕੱਠੇ ਹੋਣਾ ਅਤੇ ਇੱਕ ਗੈਰ ਸਰਕਾਰੀ ਸ਼ਕਤੀ ਦਾ ਪ੍ਰਭਾਵ ਵਧਣਾ ਇੱਕ ਸਿੱਧੀ ਰਾਜਨੀਤਿਕ ਚੁਣੌਤੀ ਸੀ।
ਹਾਂ। ਮਤਲਬ ਧਰਮ ਪ੍ਰਚਾਰ ਨੂੰ ਰਾਜਨੀਤਿਕ ਬਗਾਵਤ ਵਜੋਂ ਵੇਖਿਆ ਗਿਆ।
ਬਿਲਕੁਲ, ਸਰਕਾਰੀ ਮੁਖਬਰਾਂ ਨੇ ਇਸ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਹੋਵੇਗਾ ਕਿ ਗੁਰੂ ਸਾਹਿਬ ਆਪਣੀ ਵੱਖਰੀ ਸਲਤਨਤ ਕਾਇਮ ਕਰ ਰਹੇ ਹਨ।
ਤੇ ਜਦੋਂ ਗੁਰੂ ਸਾਹਿਬ ਨੇ ਭਾਈ ਮੀਆਂ ਜੀ ਨੂੰ ਨਗਾਰੇ ਤੇ ਨਿਸ਼ਾਨ ਸਾਹਿਬ ਦਿੱਤੇ?
ਹਾਂ, ਤਾਂ ਸਰਕਾਰ ਲਈ ਇਹ ਇਸ ਗੱਲ ਦਾ ਪੱਕਾ ਸਬੂਤ ਬਣ ਗਿਆ ਕਿ ਇਹ ਸਿਰਫ ਧਾਰਮਿਕ ਲਹਿਰ ਨਹੀਂ, ਬਲਕਿ ਇੱਕ ਸਮਾਨਾਂਤਰ ਤਾਕਤ ਖੜੀ ਹੋ ਰਹੀ ਹੈ।
ਅੱਛਾ। ਤੇ ਇਸੇ ਕਰਕੇ
ਇਸੇ ਕਰਕੇ ਔਰੰਗਜ਼ੇਬ ਦੇ ਹੁਕਮਾਂ ਤੇ ਗੁਰੂ ਸਾਹਿਬ ਨੂੰ ਧਮਤਾਨ ਤੋਂ ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ।
ਤਾਂ ਧਮਤਾਨ ਸਾਹਿਬ ਸਿਰਫ ਪ੍ਰਚਾਰ ਦਾ ਕੇਂਦਰ ਹੀ ਨਹੀਂ, ਸਗੋਂ ਉਹਨਾਂ ਦੀ ਸ਼ਹਾਦਤ ਵੱਲ ਜਾਣ ਵਾਲੇ ਸਫ਼ਰ ਦਾ ਇੱਕ ਅਹਿਮ ਪੜਾਅ ਵੀ ਬਣਿਆ।
ਬਿਲਕੁਲ, ਇੱਕ ਬਹੁਤ ਅਹਿਮ ਪੜਾਅ।
ਇਹ ਸਾਰੀਆਂ ਘਟਨਾਵਾਂ ਸਦੀਆਂ ਪਹਿਲਾਂ ਵਾਪਰੀਆਂ, ਪਰ ਇਹਨਾਂ ਦਾ ਅਸਰ ਅੱਜ ਵੀ ਧਮਤਾਨ ਸਾਹਿਬ ਦੀ ਰੌਣਕ ਤੇ ਮਹੱਤਤਾ ਵਿੱਚ ਮਹਿਸੂਸ ਹੁੰਦਾ ਹੈ ਨਾ?
ਯਕੀਨਨ, ਅੱਜ ਵੀ ਧਮਤਾਨ ਸਾਹਿਬ ਦੀ ਮਹੱਤਤਾ ਉਵੇਂ ਹੀ ਬਰਕਰਾਰ ਹੈ।
ਹੂੰ।
ਇਹ ਸਿਰਫ ਇੱਕ ਇਤਿਹਾਸਿਕ ਇਮਾਰਤ ਨਹੀਂ, ਬਲਕਿ ਇੱਕ ਜੀਵਿਤ ਕੇਂਦਰ ਹੈ। ਇੱਥੇ ਹਰ ਮਹੀਨੇ ਮੱਸਿਆ ਤੇ ਵੱਡੀ ਗਿਣਤੀ ਵਿੱਚ ਸੰਗਤ ਜੁੜਦੀ ਹੈ।
ਹਾਂਜੀ।
ਹੋਲਾ ਮਹੱਲਾ, ਦਸਹਿਰਾ ਅਤੇ ਖਾਸ ਕਰਕੇ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਤੇ ਸ਼ਹੀਦੀ ਪੁਰਬ ਬੜੀ ਸ਼ਰਧਾ ਨਾਲ ਮਨਾਏ ਜਾਂਦੇ ਹਨ।
ਅਤੇ ਮੈਂ ਪੜ੍ਹਿਆ ਹੈ ਕਿ ਇੱਕ ਬਹੁਤ ਹੀ ਖਾਸ ਸਥਾਨਕ ਰਿਵਾਇਤ ਵੀ ਹੈ ਜੋ ਇਸ ਅਸਥਾਨ ਨੂੰ ਹੋਰ ਵੀ ਵਿਲੱਖਣ ਬਣਾਉਂਦੀ ਹੈ।
ਹਾਂ, ਉਹ ਰਿਵਾਇਤ ਬਹੁਤ ਦਿਲਚਸਪ ਹੈ।
ਦੱਸੋਗੇ ਉਸ ਬਾਰੇ?
ਇਸ ਇਲਾਕੇ ਦੀ ਸੰਗਤ ਜਦੋਂ ਦੱਖਣ ਵਿੱਚ ਸਥਿਤ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਤੇ ਜਾਂਦੀ ਹੈ, ਤਾਂ ਉਹ ਆਪਣੀ ਯਾਤਰਾ ਦੀ ਸ਼ੁਰੂਆਤ ਧਮਤਾਨ ਸਾਹਿਬ ਤੋਂ ਮੱਥਾ ਟੇਕ ਕੇ ਕਰਦੀ ਹੈ।
ਹਾਂਜੀ। ਵਾਹ, ਇਹ ਤਾਂ ਬਹੁਤ ਖਾਸ ਗੱਲ ਹੈ।
हाँ, ये परंपरा दर्शाती है कि कैसे ऐतिहासिक स्थान लोगों की धार्मिक यात्राओं का एक अनिखड़वां अंग बन जाते हैं।
ਤਾਂ ਫਿਰ ਜਦੋਂ ਆਪਾਂ ਇਹ ਸਾਰੀਆਂ ਗੱਲਾਂ ਨੂੰ ਨਾਲ-ਨਾਲ ਰੱਖ ਕੇ ਵੇਖਦੇ ਹਾਂ, ਤਾਂ ਤਸਵੀਰ ਕੀ ਬਣਦੀ ਹੈ?
ਹੂੰ
ਧਮਤਾਨ ਸਾਹਿਬ ਸਿਰਫ ਇੱਕ ਗੁਰਦੁਆਰਾ ਨਹੀਂ ਹੈ, ਇਹ ਗੁਰੂ ਸਾਹਿਬ ਦੇ ਦਲੇਰਾਨਾ ਪ੍ਰਚਾਰ ਮਿਸ਼ਨ ਦਾ ਗਵਾਹ ਹੈ।
ਬਿਲਕੁਲ।
ਇੱਥੇ ਸਾਨੂੰ ਗੁਰਮਤ ਦੇ ਦੋ ਬਿਲਕੁਲ ਵੱਖਰੇ ਪਹਿਲੂ ਇੱਕੋ ਥਾਂ ਤੇ ਦੇਖਣ ਨੂੰ ਮਿਲਦੇ ਨੇ।
ਹਾਂਜੀ।
ਇੱਕ ਪਾਸੇ ਚੌਧਰੀ ਦੱਗੋ ਦੀ ਹੁਕੂਮਦੂਲੀ ਤੇ ਸਵਾਰਥ ਅਤੇ ਦੂਜੇ ਪਾਸੇ ਭਾਈ ਮੀਹਾਂ ਜੀ ਦੀ ਨਿਸ਼ਕਾਮ ਸੇਵਾ।
ਜਿਸ ਦਾ ਫਲ ਪੀੜ੍ਹੀਆਂ ਤੱਕ ਚੱਲਿਆ। ਤੁਸੀਂ ਇਸ ਨੂੰ ਬਹੁਤ ਵਧੀਆ ਢੰਗ ਨਾਲ ਸਮੇਟਿਆ ਹੈ। ਇਹ ਦੋਵੇਂ ਕਹਾਣੀਆਂ ਇੱਕ ਸਿੱਕੇ ਦੇ ਦੋ ਪਾਸਿਆਂ ਵਾਂਗ ਹੈ।
ਹਾਂ, ਜੋ ਸਾਨੂੰ ਦੱਸਦੀਆਂ ਹਨ ਕਿ ਚੋਣ ਹਮੇਸ਼ਾ ਸਾਡੇ ਹੱਥ ਵਿੱਚ ਹੁੰਦੀ ਹੈ।
ਬਿਲਕੁਲ। ਇਸ ਚਰਚਾ ਤੋਂ ਬਾਅਦ ਇੱਕ ਵਿਚਾਰ ਸੋਚਣ ਲਈ ਛੱਡਣਾ ਚਾਹਾਂਗਾ।
ਜੀ ਜ਼ਰੂਰ।
ਅਸੀਂ ਗੱਲ ਕੀਤੀ ਕਿ ਗੁਰੂ ਸਾਹਿਬ ਦੀ ਗ੍ਰਿਫਤਾਰੀ ਧਮਤਾਨ ਤੋਂ ਹੋਈ ਕਿਉਂਕਿ ਉਹਨਾਂ ਦਾ ਵੱਧਦਾ ਪ੍ਰਭਾਵ ਸਥਾਪਿਤ ਸੱਤਾ ਲਈ ਖਤਰਾ ਬਣ ਗਿਆ ਸੀ।
ਹਾਂਜੀ।
ਇਹ ਘਟਨਾ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਇਤਿਹਾਸ ਵਿੱਚ ਅਕਸਰ ਅਜਿਹਾ ਕਿਉਂ ਹੁੰਦਾ ਹੈ?
ਹੂੰ।
ਉਹ ਕਿਹੜਾ ਮੋੜ ਹੁੰਦਾ ਹੈ ਜਦੋਂ ਇੱਕ ਅਧਿਆਤਮਿਕ ਜਾਂ ਸਮਾਜਿਕ ਲਹਿਰ, ਜੋ ਲੋਕਾਂ ਨੂੰ ਸ਼ਕਤੀ ਦੇਣ ਦੀ ਗੱਲ ਕਰਦੀ ਹੈ, ਨੂੰ ਰਾਜਨੀਤਿਕ ਸੱਤਾ ਆਪਣੇ ਲਈ ਇੱਕ ਖਤਰੇ ਵਜੋਂ ਦੇਖਣ ਲੱਗ ਪੈਂਦੀ ਹੈ?
ਇਹ ਬਹੁਤ ਗਹਿਰਾ ਸਵਾਲ ਹੈ।
ਹਾਂ, ਤੇ ਇਹ ਸਵਾਲ ਸਿਰਫ ਸਤਾਰ੍ਹਵੀਂ ਸਦੀ ਦਾ ਨਹੀਂ, ਸਗੋਂ ਅੱਜ ਦੇ ਸਮੇਂ ਲਈ ਵੀ ਉਨਾ ਹੀ ਪ੍ਰਸੰਗਿਕ ਹੈ।